ਤੱਤ ਬੰਦੇ ਜਿਨ੍ਹਾਂ ਦੇ ਕਿ ਪਹਿਲੇ ਵੀ ਕੋਰਟ ਕੇਸ ਚੱਲਦੇ ਆ, ਭਗੌੜੇ ਕਰਾਰ ਕੀਤੇ ਹੋਏ ਨੇ ਪਿੰਡ ਚੋਂ। ਬਾਰ-ਬਾਰ ਉਹ ਪਿੰਡ 'ਚ ਜਦ ਵੀ ਕੋਈ ਵਿਕਾਸ ਦਾ ਕੰਮ ਹੁੰਦਾ, ਉਹਨਾਂ ਕੰਮ 'ਚ ਹੋਣ ਨਹੀਂ ਦਿੰਦੇ। ਉਹਨਾਂ ਦੇ
ਸ਼੍ਰੀਮਾਨ ਤੇ ਉਹਨਾਂ ਦੋਨਾਂ ਨੇ ਸ਼ਰਾਬ ਪੀਤੀ ਸੀ। ਗਲਤ ਹਰਕਤਾਂ ਨਾਲ ਸਾਡੇ ਕੱਪੜੇ ਖਿੱਚੇ, ਫਾੜੇ ਸਾਡੇ, ਤੇ ਇਹਨਾਂ ਦੋਨਾਂ ਨੇ ਸ਼ਰਾਬ ਪੀਤੀ ਹੋਈ ਸੀ।
ਡਰਿੰਕ ਕੀਤੀ ਰਾਤ ਨੂੰ, ਕੋਈ ਨੋ ਡਾਊਟ ਭਾਜੀ, ਪੀਂਦੇ ਹਾਂ, ਦੁਕਾਨ ਤੇ ਕੰਮ ਕਰਦੇ, ਪੀਣੀ ਪੈਂਦੀ ਉਹਦੀ ਡਿਊਟੀ। ਬੋਲਾ ਕੇ ਬੋਲੋ ਕਿ ਅਸੀਂ ਪੱਪੀਆਂ ਲੈਣੀਆਂ, ਇਸ ਬੰਦੇ ਨੇ ਸਮੈਲ ਤਾਂ ਆਣੀ ਹੈ, ਆਣੀ ਕਿ ਨਹੀਂ ਆਣੀ ਇਹ ਚੀਜ਼।
ਅਗਰ ਅਸੀਂ ਆਪਣੇ ਮੁਖੀਏ ਨੂੰ ਆਪਣਾ ਮਾਰ ਕੁੱਟ ਕੇ ਉਹਨੂੰ ਖਤਮ ਕਰ ਦਈਏ ਤਾਂ ਉਹ ਚੰਗੀ ਗੱਲ ਨਹੀਂ ਹੈ। ਇਹ ਸਾਡੀ ਸਾਰੇ ਪਿੰਡ ਦੀ ਨਿੰਦਿਆ ਹੈ।
ਉਹਨਾਂ ਨੇ ਬਿਲਕੁਲ ਹੀ ਗਲਤ ਕੰਮ ਕੀਤਾ, ਕਿਉਂਕਿ ਇੱਕ ਪਿੰਡ ਦੇ ਚੁਣੇ ਹੋਏ ਬੰਦੇ ਨੂੰ ਇੱਦਾਂ ਗਲਤ ਕਰਨਾ ਜਾਂ ਉਹਦੇ ਤੇ ਮਾਰ ਕੁਟਾਈ ਦੇ ਕੇਸ ਕਰਨਾ, ਉਹ ਉਹਨਾਂ ਦੇ ਵਾਸਤੇ ਬਹੁਤ ਹੀ ਸ਼ਰਮਨਾਕ ਗੱਲ ਹੈ। ਅਗਰ ਇੱਕ ਤਾਂ ਪਿੰਡ ਦਾ ਚੁਣਿਆ ਹੋਇਆ ਬੰਦਾ ਅਗਰ ਉਸ ਨੂੰ ਦੁਨੀਆ ਮਾਰਨਾ ਸ਼ੁਰੂ ਕਰ ਦੂਗੀ, ਇਸ ਦੇ ਨਾਲ ਤਾਂ ਸਾਡੀਆਂ ਪਿੰਡਾਂ ਦੇ ਵਿੱਚ ਧੀਆਂ ਭੈਣਾਂ ਦੇ ਉੱਪਰ ਸਭ ਤੋਂ ਜ਼ਿਆਦਾ ਖਤਰਾ ਹੈ।
ਦੇ ਸਰਪੰਚ ਨੂੰ ਪਿੰਡ ਦੇ ਸੁਰੇਸ਼ ਕੁਮਾਰ ਤੇ ਬਿਮਲ ਕੁਮਾਰ ਤੇ ਬਾਕੀ ਦੇ ਸਾਰੇ ਜਿਹੜੇ ਪੰਜ ਸੱਤ ਬੰਦੇ ਹੈਗੇ, ਇਹਨਾਂ ਨੇ ਮਿਲ ਕੇ ਸ਼ਰਾਬ ਪੀ ਕੇ ਮਾਰ ਕੁੱਟ ਕੀਤੀ।
ਇਹੀ ਲੋਕ ਹਨ, ਹਾਂਜੀ, ਪੂਰੇ ਗੁੰਡਾਗਰਦੀ ਟਾਈਪ ਦੇ ਲੋਕ ਹੈ। ਡਰਿੰਕ ਕਰਕੇ ਫਿਰ ਉੱਥੇ ਦੇਰ ਰਾਤ ਤੱਕ ਖੜੋਂਦੇ ਆ ਸਕੂਲ ਦੇ ਅੱਗੇ। ਉੱਥੇ ਕਹਿੰਦੇ ਅਸੀਂ ਕਦੀ ਕਹਿੰਦੇ ਇੱਥੇ ਸ਼ੈੱਡ ਬਣਾਉਣੀ ਹੈਗੀ ਆ, ਸਾਡੀ ਜਗ੍ਹਾ ਪੈਂਦੀ ਹੈਗੀ ਆ। ਔਰ ਉੱਥੋਂ ਪਿੰਡ ਦੀਆਂ ਬੇਟੀਆਂ ਦਾ, ਧੀਆਂ ਭੈਣਾਂ ਦਾ ਲੰਘਣਾ ਵੀ ਮੁਸ਼ਕਲ ਹੈਗਾ। ਦੇਰ ਰਾਤ ਤੱਕ ਖੜੋ ਕੇ ਉੱਥੇ ਇਹ ਨਾ ਯਾਨੀ ਕਿ
ਅਸੀਂ ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਵੀ ਬਿਲਕੁਲ ਗਲਤ ਹੋਇਆ ਹੈ, ਗਲਤ ਹੋਇਆ, ਇੱਦਾਂ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡਾ ਮੁਖੀਆ ਹੈ। ਅਗਰ ਅਸੀਂ ਆਪਣੇ ਮੁਖੀਏ ਨੂੰ ਆਪਣਾ ਮਾਰ ਕੁੱਟ ਕੇ ਉਹਨੂੰ ਖਤਮ ਕਰ ਦਈਏ ਤਾਂ ਉਹ ਚੰਗੀ ਗੱਲ ਨਹੀਂ ਹੈ। ਇਹ ਸਾਡੀ ਸਾਰੇ ਪਿੰਡ ਦੀ ਨਿੰਦਿਆ ਹੈ, ਇਹ ਨਿੰਦਿਆ ਹੈ। ਔਰ ਜਿਹੜਾ ਸਾਡਾ ਸ਼ਾਸਨ ਹੈ, ਉਸ ਨੂੰ ਵੀ ਇਸ ਦੀ ਗੱਲ ਸੁਣਨਾ ਜਿਹੜੀ ਹੈ ਜ਼ਰੂਰੀ ਸੀ। ਉਹਨਾਂ ਨੂੰ ਇਮੀਡੀਏਟਲੀ ਜਦੋਂ ਫੋਨ ਕੀਤਾ ਤਾਂ ਉਹਨਾਂ ਨੂੰ ਮੌਕਾ ਦੇਖਣਾ ਚਾਹੀਦਾ ਸੀਗਾ। ਤੋ ਇਸ ਕਰਕੇ ਆਪਾਂ ਇਸ ਗੱਲ ਦੀ ਬਿਲਕੁਲ ਲੜਾਈ ਜਿਹੜੀ ਕੀਤੀ ਗਈ ਹੈ, ਬਿਲਕੁਲ ਇਸ ਦੀ ਨਿਖੇਧੀ ਹੈ।
ਔਰ ਆਉਣ ਵਾਲੇ ਸਮਾਂ ਜਿਹੜਾ ਹੁਣ ਲੱਗ ਰਿਹਾ ਹੈ, ਇਹਦੇ ਵਿੱਚ ਉਹਨਾਂ ਨੂੰ ਬਿਲਕੁਲ ਸਜ਼ਾ ਦੇ ਹੱਕਦਾਰ ਹਨ, ਕਿਉਂਕਿ ਉਹਨਾਂ ਨੇ ਜ਼ਬਰਦਸਤੀ ਜੋ ਸਰਕਾਰੀ PWD ਦਾ ਕੰਮ ਰੋਕ ਕੇ ਉਹਨਾਂ ਨੇ ਹਮਲਾ ਕੀਤਾ ਹੈ, ਉਹ ਬਿਲਕੁਲ ਗਲਤ ਹੈ। ਅਸੀਂ ਅਨੁਸ਼ਾਸਨ ਤੇ ਇਹੀ ਸ਼ਾਸਨ ਤੇ ਮੰਗ ਹੈ, ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਏ ਔਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਜੋ ਕਿ ਆਉਣ ਵਾਲੇ ਸਮੇਂ 'ਚ ਕੋਈ ਵੀ ਸਰਪੰਚ ਜਿਹੜਾ ਨਹੀਂ ਖੜਾ ਹੋਏਗਾ, ਕਿਉਂਕਿ ਇਹਨਾਂ ਲੋਕਾਂ ਨੇ ਗਰੋਹ ਕਰਕੇ ਮਾਰਨੇ ਹਨ, ਤਾਂ ਕਿਸੇ ਨਾਲ ਖੜਾ ਨਹੀਂ ਹੋਣਾ। ਕੱਲ੍ਹ ਨੂੰ MLA ਤੇ ਵੀ ਹੱਥ ਰੱਖ ਸਕਦੇ ਹਨ।
307 ਦਾ ਪਰਚਾ ਕਰਾਓ।
ਸਰ, ਇਹ ਗੱਲ ਕੀਤੀ ਹੈ।
ਤੇ ਜ਼ਿਆਦਾ ਖਰਾਬ ਜਦੋਂ ਵੀ ਇਸ ਸੜਕ ਦਾ ਕੰਮ ਲੱਗਿਆ, ਉਹਨਾਂ ਨੇ ਰੋੜੇ ਪਾਏ ਨੇ, ਉਹਨਾਂ ਨੇ ਹੈ ਇਹਨਾਂ ਦਾ ਕਾਪਲਾਂ ਵਾਲਾ, ਇਹਨਾਂ ਨੇ ਕਾਪਲਾਂ ਵਾਲਾ ਕੰਮ ਕੀਤਾ ਹੈ, ਜੋ ਵੀ ਹੈ ਇਹਨਾਂ ਨੇ ਕਤਲ ਦਾ ਕੰਮ।
ਇਹ ਕਾਤਲਾਨਾ ਹਮਲਾ ਹੈ, ਕਾਤਲਾਨਾ ਹਮਲਾ, ਇਹਦੇ 307 ਦਾ ਪਰਚਾ।
ਇਹਨਾਂ ਜੇ ਨਾ ਉੱਥੇ ਅਸੀਂ ਮੌਕੇ ਤੇ ਪਹੁੰਚਦੇ, ਇਹਨਾਂ ਨੇ ਉਹ ਬੰਦੇ ਮਾਰ ਸੱਟਣੇ ਸੀਗੇ, ਉਹ ਸਰਪੰਚ ਸਾਹਿਬ ਦੀ ਹੱਤਿਆ ਕਰ ਦੇਣੀ ਸੀਗੀ। ਅਸੀਂ ਇਸ ਗੱਲ ਨੂੰ ਰੋਕ ਕੇ ਇਹ ਗੱਲ ਕਰਦੇ ਹਾਂ ਕਿ ਆਹ ਕੰਮ ਜਿਹੜਾ ਬਿਲਕੁਲ ਮਾੜਾ ਕੀਤਾ ਗਿਆ ਹੈ, ਇਹ ਇਮੀਡੀਏਟਲੀ ਸਰਕਾਰ ਦੇ ਅੱਗੇ ਬੇਨਤੀ ਹੈ ਇਹਨਾਂ ਨੂੰ ਸਜ਼ਾ ਦਿੱਤੀ ਜਾਏ।
ਸਰ, ਜਿਹੜਾ ਇਹ ਸਰਪੰਚ ਸਾਹਿਬ ਤੇ ਹਮਲਾ ਹੋਇਆ, ਇਹ ਜਿਨ੍ਹਾਂ ਨੇ ਕੀਤਾ ਉਹਨਾਂ ਨੇ ਬਿਲਕੁਲ ਹੀ ਗਲਤ ਕੰਮ ਕੀਤਾ, ਕਿਉਂਕਿ ਇੱਕ ਪਿੰਡ ਦੇ ਚੁਣੇ ਹੋਏ ਬੰਦੇ ਨੂੰ ਇੱਦਾਂ ਗਲਤ ਕਰਨਾ ਜਾਂ ਉਹਦੇ ਤੇ ਮਾਰ ਕੁਟਾਈ ਦਾ ਕੇਸ ਕਰਨਾ, ਉਹ ਉਹਨਾਂ ਦੇ ਵਾਸਤੇ ਬਹੁਤ ਹੀ ਸ਼ਰਮਨਾਕ ਗੱਲ ਹੈ। ਅਗਰ ਇੱਕ ਤਾਂ ਪਿੰਡ ਦਾ ਚੁਣਿਆ ਹੋਇਆ ਬੰਦਾ ਅਗਰ ਉਸ ਨੂੰ ਦੁਨੀਆ ਮਾਰਨਾ ਸ਼ੁਰੂ ਕਰ ਦੂਗੀ, ਇਸ ਦੇ ਨਾਲ ਤਾਂ ਸਾਡੀਆਂ ਪਿੰਡਾਂ ਦੇ ਵਿੱਚ ਧੀਆਂ ਭੈਣਾਂ ਦੇ ਉੱਪਰ ਸਭ ਤੋਂ ਜ਼ਿਆਦਾ ਖਤਰਾ ਹੈ। ਅਸੀਂ ਆਪਣੇ ਆਪ ਨੂੰ ਨਹੀਂ ਸੇਵ ਕਰ ਸਕਦੇ, ਆਪਣੀ ਧੀਆਂ ਭੈਣਾਂ ਨੂੰ ਕਿੱਦਾਂ ਸੇਵ ਕਰਾਂਗੇ? ਔਰ ਜੇ ਪੰਚਾਇਤਾਂ ਦੇ ਉੱਪਰ ਹੀ ਹਮਲਾ ਕੀਤਾ ਜਾਏ ਤਾਂ ਪੰਚਾਇਤਾਂ ਬਣਾਉਣ ਦਾ ਫਾਇਦਾ ਕੀ ਹੈ? ਤਾਂ ਇਸ ਪ੍ਰਸ਼ਾਸਨ ਕੋਲੋਂ ਸਾਡੀ ਸਭ ਤੋਂ ਵੱਡੀ ਮੰਗ ਇਹੀ ਹੈ ਕਿ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਕਦੇ ਵੀ ਇੱਦਾਂ ਨਾ ਛੱਡਿਆ ਜਾਵੇ। ਕੰਮ ਨਹੀਂ ਸੀ, ਉਹ ਸਰਕਾਰੀ ਕੰਮ ਥਾ। ਅਗਰ ਕਿਸੇ ਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਸੀ ਤਾਂ ਉਹ ਵੀਡੀਓ ਦਫ਼ਤਰ ਤੋਂ ਆ ਕੇ ਉਹਦੀ ਛਾਣਬੀਣ ਕਰਦਾ, ਅਗਰ ਉਹ ਗਲਤ ਦੋਸ਼ੀ ਪਾਇਆ ਜਾਂਦਾ ਤਾਂ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਂਦੀ, ਕਿਉਂਕਿ ਉਹ ਆਪਣਾ ਘਰ ਦਾ ਕੰਮ ਤਾਂ ਨਹੀਂ ਕਰ ਰਿਹਾ, ਉਹ ਸਰਕਾਰੀ ਕੰਮ ਕਰ ਰਿਹਾ ਸੀ।
ਸਰ, ਤੁਸੀਂ ਵੀ ਮੰਨ ਲਓ ਨਾਲ ਦੇ ਪਿੰਡ ਦੇ ਸਰਪੰਚ ਸਾਹਿਬ ਹੈਗੇ, ਕਿਹੜਾ ਪਿੰਡ ਸੀ ਤੁਹਾਡਾ ਜੀ?
ਹਾਂਜੀ, ਮੇਰਾ ਲੇਰਾ ਪਿੰਡ ਹੈ ਜੀ।
ਤੁਹਾਡੇ ਪਿੰਡ 'ਚ ਵੀ ਜੇ ਇੱਦਾਂ ਦਾ ਮਾਹੌਲ ਹੋਊਗਾ ਤਾਂ ਫਿਰ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ?
ਮੈਂ ਤਾਂ ਪ੍ਰਸ਼ਾਸਨ ਅੱਗੇ ਹੀ ਮੰਗ ਕਰਦਾ, ਜਿਹੜਾ ਇੱਦਾਂ ਗਲਤ ਕਾਰਵਾਈ ਕਰਦਾ, ਮੈਂ ਤਾਂ ਉਸ ਦੇ ਉੱਪਰ ਮਾਨਹਾਨੀ ਦਾ ਕੇਸ ਠੋਕੂੰਗਾ ਕਿ ਅਗਰ ਮੇਰੇ ਤੇ ਬਲੇਮ ਕਰਨ ਤੋਂ ਪਹਿਲਾਂ ਮੇਰੇ ਡਾਕੂਮੈਂਟ ਚੈੱਕ ਕਰੋ ਜਾਂ ਤਾਂ ਮੇਰੇ ਤੇ RTI ਪਾ ਕੇ ਦੇਖ ਲਓ।
ਜੀ ਜੀ ਸਰ।
ਅਗਰ ਤੁਸੀਂ ਸੱਚੇ ਹੋ ਤਾਂ RTI ਤੁਸੀਂ ਆਪਣੀ ਠੀਕ ਹੈ, ਮੈਨੂੰ ਸਜ਼ਾ ਮਿਲੇਗੀ। ਅਗਰ ਮੈਂ ਬਿਲਕੁਲ ਸਹੀ ਹੈ ਤਾਂ ਮੈਨੂੰ ਕਿਸੇ ਦਾ ਡਰ ਨਹੀਂ ਹੈ।
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ?
ਪ੍ਰਸ਼ਾਸਨ ਦੇ ਅੱਗੇ ਇਹ ਮੰਗ ਹੈ ਕਿ ਜਿਨ੍ਹਾਂ ਨੇ ਇਹ ਕਾਨੂੰਨੀ ਹਰਕਤ ਕੀਤੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸਰ, ਮੇਰਾ ਨਾਮ ਨੀਲਮ ਕੁਮਾਰੀ ਹੈ, ਮੈਂ ਮੌਜੂਦਾ ਪੈਂਚ ਹਾਂ ਅਤੇ ਅੱਜ ਸਾਡੇ ਸਰਪੰਚ ਨੂੰ ਪਿੰਡ ਦੇ ਸੁਰੇਸ਼ ਕੁਮਾਰ ਅਤੇ ਬਿਮਲ ਕੁਮਾਰ ਅਤੇ ਬਾਕੀ ਦੇ ਸਾਰੇ ਜਿਹੜੇ ਪੰਜ ਸੱਤ ਬੰਦੇ ਹੈਗੇ, ਇਹਨਾਂ ਨੇ ਮਿਲ ਕੇ ਸ਼ਰਾਬ ਪੀ ਕੇ ਮਾਰ ਕੁੱਟ ਕੀਤੀ।
ਕਿਹੜੇ ਪਿੰਡ ਦਾ ਮਾਮਲਾ ਹੈ ਜੀ?
ਇਹ ਮੰਗੂ ਮੈਰਾ, ਪਿੰਡ ਮੰਗੂ ਮੈਰਾ ਦਾ।
ਕੀ ਗੱਲਬਾਤ ਕਾਹਦੀ ਸੀ?
ਗੱਲਬਾਤ ਸੜਕ ਦੀ ਹੈਗੀ ਸਰ, ਤੇ ਸ਼ਾਮ ਪੰਚਾਇਤ ਹੋਈ ਸੀਗੀ, ਇਕੱਠ ਹੋਇਆ ਸੀਗਾ, ਤੇ ਉਹਦੇ 'ਚ ਕਹਿੰਦੇ ਕਿ ਸਾਨੂੰ 10 ਦਿਨ ਦਾ ਟਾਈਮ ਦਿਓ ਤੇ ਅਸੀਂ ਤੁਹਾਨੂੰ ਦੱਸਦੇ ਹਾਂ ਕਿਆ ਕਰਨਾ ਹੈ। ਤੇ ਸਵੇਰੇ ਕਹਿੰਦੇ ਕਿ ਇਹਨਾਂ ਨੇ ਜੇਸੀਬੀ ਬੁਲਾ ਲਈ ਤੇ ਸਾਡੇ ਸਰਪੰਚ ਨੂੰ ਇਕੱਲੇ ਨੂੰ ਆ ਕੇ ਸਾਰੇ ਪੈ ਗਏ ਸਭ। ਉਹਨਾਂ ਨੇ ਘਰੇ ਵਾਲੀਆਂ ਨੂੰ ਵੀ ਕੁੱਟਿਆ ਤੇ ਉਹਨਾਂ ਨੂੰ ਵੀ ਕੁੱਟਿਆ, ਡੰਡਿਆਂ ਨਾਲ ਮਾਰਿਆ ਸਾਰਿਆਂ ਨੇ।
ਜਦੋਂ ਸਰਪੰਚ ਸਾਹਿਬ ਨੂੰ ਜਾਂ ਉਹਨਾਂ ਦੇ ਘਰ ਵਾਲੀ ਨੂੰ ਤੁਸੀਂ ਲੈ ਕੇ ਆਏ, ਕਿੱਦਾਂ ਦੀ ਸਥਿਤੀ ਸੀ?
ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ। ਅਸੀਂ ਫੜ ਕੇ ਲਿਆਏ ਹਾਂ, ਕਿੱਦਾਂ ਨਾ ਕਿੱਦਾਂ ਕਰਕੇ ਇੱਥੇ ਪਹੁੰਚਾਏ ਨਾ ਗੱਡੀ ਕਰਕੇ।
ਇਸ ਚੀਜ਼ ਦੀ ਤੁਸੀਂ ਪਹਿਲੇ ਪ੍ਰਸ਼ਾਸਨ ਨੂੰ ਕਦੀ ਇਤਲਾਹ ਦਿੱਤੀ ਹੈ ਵੀ ਸਾਡੇ ਨਾਲ ਗੁੰਡਾਗਰਦੀ ਕਰ ਰਹੇ ਜਾਂ ਕੁਝ ਕਰ ਰਹੇ ਆ?
ਸਰ, ਇਹ ਪਹਿਲਾਂ ਵੀ ਦੋ ਤਿੰਨ ਵਾਰ ਹੋ ਚੁੱਕਿਆ। ਪਹਿਲਾਂ ਇਹਨਾਂ ਨੇ ਬੁਲਾਈ ਸੀਗੀ ਥਾਣਾ, ਪੁਲਿਸ ਬੁਲਾਈ ਸੀਗੀ ਤੇ ਉੱਥੇ ਪਹਿਲਾਂ ਵੀ ਗੱਲ ਹੋਈ ਸੀ ਸੜਕ ਦੀ, ਤੇ ਫਿਰ ਇਹ ਦੌੜ ਗਿਆ ਸੀਗਾ ਉੱਥੋਂ ਤੇ ਉਹ ਪੁਲਿਸ ਵਾਲਾ ਵੀ ਦੌੜ ਗਿਆ ਸੀਗਾ, ਤੇ ਹੁਣ ਦੁਬਾਰਾ ਫੇਰ ਹੀ ਕੀਤਾ ਇਹਨਾਂ ਨੇ। ਬਾਰ-ਬਾਰ ਇੱਦਾਂ ਹੀ ਕਰਦੇ ਆ ਇਹ, ਜਦੋਂ ਵੀ ਕੋਈ ਵੀ ਕੰਮ ਹੁੰਦਾ ਤੇ ਇਹ ਇੱਦਾਂ ਹੀ ਗੁੰਡਾਗਰਦੀਆਂ ਕਰਦੇ ਆ।
ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ।
ਹਾਂਜੀ, ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ, ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ। ਅੱਜ ਸਾਡੇ ਸਰਪੰਚ ਦੇ ਹੱਥ ਚੁੱਕਿਆ, ਕੱਲ੍ਹ ਨੂੰ ਸਾਡੀਆਂ ਧੀਆਂ ਭੈਣਾਂ ਹੈਗੀਆਂ, ਇਹ ਸ਼ਰਾਬ ਪੀ ਕੇ ਰੋਜ਼ ਗੁੰਡਾਗਰਦੀ ਕਰਦੇ ਆ। ਸਾਡੀਆਂ ਜਵਾਨ ਧੀਆਂ ਭੈਣਾਂ, ਸਾਡੀਆਂ ਧੀਆਂ ਭੈਣਾਂ 'ਤੇ ਹੱਥ ਚੱਕਣ, ਸਾਨੂੰ ਕੋ ਖਤਰਾ, ਸਾਰੇ ਪਿੰਡ ਨੂੰ ਖਤਰਾ ਇਹਨਾਂ ਤੋਂ, ਤੇ ਇਹਨਾਂ ਤੋਂ ਐਕਸ਼ਨ ਹੋਣਾ ਚਾਹੀਦਾ, ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ।
ਮੇਰਾ ਨਾਮ ਰਾਜਕੁਮਾਰੀ ਹੈ। ਮੇਰੇ ਹਸਬੈਂਡ ਪ੍ਰੈਜ਼ੈਂਟ ਸਰਪੰਚ ਹੈਗੇ ਆ।
ਕਿਹੜੇ ਪਿੰਡ ਦੇ?
ਮੰਗੂ ਮੈਰਾ ਬਸੰਤਪੁਰ।
ਕੀ ਮਾਮਲਾ ਹੋਇਆ ਜੀ?
ਸਰ, ਇਹਨਾਂ ਦਾ ਮਾਮਲਾ ਸੜਕ ਦਾ ਮਾਮਲਾ ਹੈਗਾ ਔਰ 20 ਦਿਨ ਹੋ ਚੁੱਕੇ ਕੰਮ ਸ਼ੁਰੂ ਹੋਏ ਨੂੰ। ਜਦੋਂ ਵੀ ਕੋਈ ਵਿਕਾਸ ਦੇ, ਪਿੰਡ ਦੇ ਵਿਕਾਸ ਦਾ ਕੰਮ ਸ਼ੁਰੂ ਹੁੰਦਾ ਹੈ ਨਾ, ਇਹ ਉਦੋਂ ਇੱਕ ਇਹਨਾਂ ਦਾ ਗਰੋਹ ਬਣਿਆ ਹੋਇਆ, ਇਹਨਾਂ ਦੇ ਮੈਂਬਰ ਬਣੇ ਹੋਏ ਆ, ਉਹ ਉਸ ਨੂੰ ਆ ਕੇ ਰੋਕਦੇ ਆ।
ਕੌਣ ਲੋਕ ਆ ਇਹ? ਕਿੱਥੇ ਦੇ ਲੋਕ ਆ? ਪਿੰਡ ਦੇ ਲੋਕ ਆ?
ਇਹ ਹਾਂਜੀ, ਪਿੰਡ ਦੇ ਹੀ ਲੋਕ ਹਨ। ਹਾਂਜੀ, ਪੂਰੇ ਗੁੰਡਾਗਰਦੀ ਟਾਈਪ ਦੇ ਲੋਕ ਹੈ। ਡਰਿੰਕ ਕਰਕੇ ਫਿਰ ਉੱਥੇ ਦੇਰ ਰਾਤ ਤੱਕ ਖੜੋਂਦੇ ਆ ਸਕੂਲ ਦੇ ਅੱਗੇ। ਉੱਥੇ ਕਹਿੰਦੇ ਅਸੀਂ ਕਦੀ ਕਹਿੰਦੇ ਇੱਥੇ ਸ਼ੈੱਡ ਬਣਾਉਣੀ ਹੈਗੀ ਆ, ਸਾਡੀ ਜਗ੍ਹਾ ਪੈਂਦੀ ਹੈਗੀ ਆ। ਔਰ ਉੱਥੋਂ ਪਿੰਡ ਦੀਆਂ ਬੇਟੀਆਂ ਦਾ, ਧੀਆਂ ਭੈਣਾਂ ਦਾ ਲੰਘਣਾ ਵੀ ਮੁਸ਼ਕਲ ਹੈਗਾ। ਦੇਰ ਰਾਤ ਤੱਕ ਖੜੋ ਕੇ ਉੱਥੇ ਇਹ ਨਾ ਯਾਨੀ ਕਿ ਲਲਕਾਰੇ ਮਾਰਦੇ ਹੈਗੇ ਆ।
ਜਦੋਂ ਇਹ ਝਗੜਾ ਹੋਇਆ ਤਾਂ ਉਹਦੇ ਵਿੱਚ ਤੁਹਾਨੂੰ ਵੀ ਸੱਟਾਂ ਪਿੱਟਾਂ ਲੱਗੀਆਂ?
ਹਾਂ ਸਰ, ਮੈਨੂੰ ਵੀ ਸੱਟਾਂ ਲੱਗੀਆਂ। ਮੇਰੇ ਇੱਕ ਈਅਰਿੰਗ ਲੈ ਗਏ ਹੈਗੇ ਖੋਹ ਕੇ, ਔਰ ਮੇਰੇ ਦਰਾਣੀ ਦੇ ਵੀ ਇਹਨਾਂ ਨੇ ਚੋਟਾਂ ਲਗਾਈਆਂ, ਮੇਰੇ ਦੇਵਰ ਦੇ ਵੀ ਲਗਾਈਆਂ ਹੈਗੀਆਂ ਆ। ਔਰ ਇਹਨਾਂ ਨੇ ਮੇਰੇ ਗਲਤ ਜਗ੍ਹਾ ਇਹਨਾਂ ਨੇ ਟੱਚ ਕੀਤਾ ਮੈਨੂੰ, ਮੇਰੀ ਸ਼ਰਟ ਫਾੜ ਦਿੱਤੀ ਹੈਗੀ ਹੈ, ਜੋ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ, ਠੀਕ ਹੈ ਨਾ?
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ ਇਹੋ ਜਿਹੇ
ਮੈਂ ਇਹੀ ਮੰਗ ਕਰਦੀ ਹਾਂ, ਮੇਰੇ ਹਸਬੈਂਡ ਨੂੰ ਸਾਨੂੰ ਸੇਫਟੀ ਦਾ ਔਰ ਇਹਨਾਂ ਦਾ ਨਾ ਇਨਸਾਫ ਹੋਣਾ ਚਾਹੀਦਾ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਠੀਕ ਹੈ, ਜਿਨ੍ਹਾਂ ਨੇ ਵਿਕਾਸ ਦਾ ਕੰਮ ਸ਼ੁਰੂ ਕੀਤਾ ਔਰ ਇਹਨਾਂ 'ਤੇ ਇਹਨਾਂ ਨੇ ਹਮਲਾ ਕੀਤਾ ਹੈ।
ਦੋਸ਼ੀਆਂ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਹੋਣੀ ਚਾਹੀਦੀ।
ਹਾਂ, ਸਖਤ ਕਾਰਵਾਈ, ਮੈਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਔਰ ਜੇ ਨਹੀਂ ਕਰਦਾ ਪ੍ਰਸ਼ਾਸਨ ਤਾਂ ਅਸੀਂ ਧਰਨਾ ਦੇਵਾਂਗੇ, ਠੀਕ ਹੈ। ਸਾਨੂੰ ਸਿਰਫ ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ।
ਸਰ, ਮੈਂ ਮਨਜੀਤ ਕੌਰ, ਵਾਈਫ ਆਫ ਹਰਦੀਪ ਸਿੰਘ। ਸਰ, ਅਸੀਂ ਮੰਗੂ ਮੈਰਾ ਬਸੰਤਪੁਰ ਤੋਂ ਬੋਲ ਰਹੇ ਹਾਂ। ਸਾਡੇ ਸਰਕਾਰੀ ਕੰਮ ਸਕੂਲ ਦਾ ਚੱਲ ਰਿਹਾ ਸੀ ਸਕੂਲ ਦਾ ਮਤਲਬ ਸੜਕ ਦਾ ਕੰਮ ਚੱਲ ਰਿਹਾ ਆ। ਉੱਥੇ ਮਤਲਬ ਇੱਕ ਪਿੰਡ ਦੇ ਕੁਛ ਮੈਂਬਰ ਆ, ਉਹ ਆ ਕੇ ਉਸ ਕੰਮ ਨੂੰ ਰੋਕ ਰਹੇ ਆ ਅਤੇ ਉਹ ਕੰਮ ਨਹੀਂ ਹੋਣ ਦੇ ਰਹੇ। ਉਹਨਾਂ ਨੇ ਸੁਬਾਹ ਉੱਥੇ ਮਸ਼ੀਨ ਲਗਾਈ। ਜਦੋਂ ਮੇਰੇ ਜੇਠ ਸਾਹਿਬ ਉਹਨਾਂ ਨੂੰ ਉੱਥੇ ਦੇਖਣ ਗਏ ਤਾਂ ਉਹਨਾਂ ਨੇ ਉਹਨਾਂ ਨੂੰ ਮਾਰਨ ਪਏ, ਹੱਥੀਂ ਮਾਰਨ ਪਏ। ਉਹਨਾਂ ਦੋਨਾਂ ਨੇ ਸ਼ਰਾਬ ਪੀਤੀ ਸੀ। ਜਦੋਂ ਅਸੀਂ ਸੁਸ਼ੀਲ ਕੁਮਾਰ ਅਤੇ ਸੁਰੇਸ਼ ਕੁਮਾਰ, ਇਹਨਾਂ ਨੇ ਸਾਨੂੰ ਗਲਤ ਹਰਕਤਾਂ ਨਾਲ ਸਾਡੇ ਕੱਪੜੇ ਖਿੱਚੇ, ਫਾੜੇ ਸਾਡੇ, ਅਤੇ ਇਹਨਾਂ ਦੋਨਾਂ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਸਾਡੇ ਹਸਬੈਂਡ ਨੂੰ ਔਰ ਜੇਠ ਸਾਹਿਬ ਨੇ ਸਰਪੰਚ ਸਾਹਿਬ ਨੂੰ ਮਾਰਨ ਪਏ ਉਹ।
ਮੈਨੂੰ ਹੱਥ ਲਿਆ।
ਹਾਂਜੀ, ਅਸੀਂ ਮੰਗ ਪ੍ਰਸ਼ਾਸਨ ਨੂੰ ਕਰਦੇ ਹਾਂ ਕਿ ਸਾਨੂੰ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਤੁਸੀਂ ਕੀ ਮੰਗ ਕਰਦੇ ਹੋ?
ਕੋਈ ਵੀ ਸਰਕਾਰੀ ਕੰਮ ਹੁੰਦਾ, ਉਹਦੇ ਵਿੱਚ ਇਹ ਕੰਮ ਨੂੰ ਰੋਕ ਲਗਾਉਂਦੇ ਅਤੇ ਪਿੰਡ ਦੇ ਵਿਕਾਸ ਨਹੀਂ ਹੋਣ ਦਿੰਦੇ।
ਇਹਨਾਂ ਦੇ ਖਿਲਾਫ ਸਖਤ ਜੇਲ੍ਹ ਹੋਣੀ ਚਾਹੀਦੀ ਹੈ।
ਹਾਂਜੀ,
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ ਤਾਂ ਜੋ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸੁਰੱਖਿਅਤ ਰਹਿ ਸਕਣ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜਿਹੜਾ ਤੁਸੀਂ ਅੱਜ ਹਸਪੀਟਲ ਪਹੁੰਚੇ?
ਮੈਂ ਸਰਪੰਚ ਗੁਰਦੀਪ ਸਿੰਘ, ਪਿੰਡ ਮੰਗੂ ਮਹਿਰਾ। ਸਾਡੇ ਪਿੰਡ ਵਿੱਚ ਵਿਕਾਸ ਦਾ ਕੰਮ ਚੱਲ ਰਿਹਾ, ਸੜਕ ਦਾ ਕੰਮ ਚੱਲ ਰਿਹਾ ਪਿਛਲੇ 15-20 ਦਿਨ ਤੋਂ, ਜਿੱਥੇ ਕਿ ਰੋੜੀ ਦਾ ਕੰਮ ਚੱਲ ਰਿਹਾ, ਉੱਪਰ ਮਿੱਟੀ ਪਾਉਣ ਵਾਲੀ ਰਹਿ ਗਈ ਹੈ। ਮੈਂ ਪਿੰਡ ਦੇ ਸਕੂਲ ਦੇ ਗੇਟ ਦੇ ਮੂਹਰੇ ਕੁਛ ਇੱਕ ਖਾਲੀ ਜਗ੍ਹਾ ਪਈ ਸੀ, ਜਿਸ ਕਰਕੇ ਸਾਡੇ ਮਾਸਟਰ ਨਾਲ ਵੀ ਕਈ ਵਾਰੀ ਡਿਸਕਸ ਹੋਈ ਹੈ, ਪਿੰਡ ਵਾਸੀਆਂ ਨਾਲ ਵੀ ਡਿਸਕਸ ਹੋ ਰੱਖੀ ਹੈ ਵੀ ਇਸ ਜਗ੍ਹਾ ਨੂੰ ਆਪਾਂ ਸਕੂਲ ਦਾ ਇਹ ਫਰੰਟ ਹੈ, ਇਹਨੂੰ ਵਧੀਆ ਕਰਕੇ ਬਣਾਉਣਾ ਹੈ। ਉੱਥੇ ਮੈਂ PWD ਤੋਂ ਗੱਲ, ਮਹਿਕਮੇ ਨਾਲ ਗੱਲ ਕਰਕੇ, ਉਹਨਾਂ ਨੂੰ ਰਿਕੁਐਸਟ ਕਰਕੇ ਜੇ ਸਾਹਿਬ ਨੂੰ, ਸਰ ਇਹ ਸਾਡਾ ਪਿੰਡ ਦਾ ਸਕੂਲ ਹੈ, ਇਹ ਸਾਡਾ ਬੱਚੇ ਪੜ੍ਹਨ ਆਉਂਦੇ, ਪੂਰੇ ਗਰੀਬ ਘਰ ਦੇ ਬੱਚੇ ਇੱਥੇ ਪੜ੍ਹਦੇ ਆ, ਇਸ ਸਕੂਲ ਨੂੰ ਆਪਾਂ ਸੋਹਣਾ ਕਰਕੇ ਬਣਾਉਣਾ ਹੈ। ਜਿਸ ਵਿੱਚ ਕਿ ਉਸ ਮਾਸਟਰ ਦਾ ਬੜਾ ਯੋਗਦਾਨ ਹੈ, ਜੋ ਕਿ ਪਿੰਡ ਦਾ ਉਹ ਆਪਣੇ ਸਕੂਲ ਦੀ ਇਮਾਰਤਾਂ ਦੀ ਉਸਾਰੀ ਕਰ ਰਿਹਾ ਵਿਚਾਰਾ। ਤਾਂ ਉਸਨੇ ਮੈਨੂੰ ਕਿਹਾ ਵੀ ਸਰਪੰਚ ਸਾਹਿਬ ਤੁਸੀਂ ਵੀ ਸਹਿਯੋਗ ਕਰੋ। ਤਾਂ ਮੈਂ ਉਹਨਾਂ ਨਾਲ ਡਿਸਕਸ ਕੀਤੀ, ਉਹਨਾਂ ਡਿਸਕਸ ਕਰਕੇ ਤਾਂ ਆਪਾਂ ਇਹ ਕੰਮ ਤੋਰਿਆ। ਰੋੜੀ ਪੈ ਗਈ, ਰੋੜੀ ਪੈਣ ਤੋਂ ਬਾਅਦ ਉੱਪਰ ਉਹਤੇ ਮਿੱਟੀ ਪੈਣੀ ਸੀ। ਤਾਂ ਉਹ ਤੋਂ ਬਾਅਦ ਉਸੇ ਪਿੰਡ ਦੇ ਕੁਝ ਸ਼ਰਾਰਤੀ ਤੱਤ ਬੰਦੇ, ਜਿਨ੍ਹਾਂ ਦੇ ਕਿ ਪਹਿਲੇ ਵੀ ਕੋਰਟ ਕੇਸ ਚੱਲਦੇ ਆ, ਭਗੌੜੇ ਕਰਾਰ ਕੀਤੇ ਹੋਣ ਪਿੰਡ 'ਚੋਂ, ਵਾਰ-ਵਾਰ ਉਹ ਪਿੰਡ 'ਚ ਜਦ ਵੀ ਕੋਈ ਵਿਕਾਸ ਦਾ ਕੰਮ ਹੁੰਦਾ, ਉਹਨਾਂ ਕੰਮ 'ਚ ਹੋਣ ਨਹੀਂ ਦਿੰਦੇ। ਉਹਨਾਂ ਦੇ ਨਾਂ ਨੇ Sushil Kumar son of Lekhraj, Suresh Kumar son of Bunty son of Lekhraj, Sandhana Devi wife of Lekhraj, captain Joginder Singh son of Mangu Ram ਔਰ ਸ਼ਮਸ਼ੇਰ ਸਿੰਘ ਸਨ ਆਫ ਵੀਰ ਸਿੰਘ ਔਰ ਬਿਮਲ ਕੁਮਾਰ ਸਨ ਆਫ ਸ਼ਮਸ਼ੇਰ ਸਿੰਘ। ਇਹ ਬੰਦੇ ਜਦ ਵੀ ਪਿੰਡ 'ਚ ਕੋਈ ਵਿਕਾਸ ਦਾ ਕੰਮ ਕਰਨਾ ਹੋਵੇ ਜਾਂ ਕੋਈ ਵੀ ਨਈ ਚੀਜ਼ ਬਣਾਉਣੀ, ਤਾਂ ਇਹ ਪਿੰਡ ਵਿੱਚ ਵਿਕਾਸ ਦਾ ਕੰਮ ਹੋਣ ਨਹੀਂ ਦਿੰਦੇ, ਜਿਸ ਵਿੱਚ ਸਰਪੰਚ ਨੂੰ ਆਪਣਾ ਕੰਮ ਕਰਨ ਦੇ ਬਹੁਤ ਪ੍ਰੋਬਲਮ ਆਉਂਦੀ ਹੈ।
ਇਹ ਕੰਮ ਚੱਲਦੇ ਨੂੰ ਕਿੰਨੇ ਦਿਨ ਹੋ ਗਏ ਜੀ?
ਇਹ ਕੰਮ ਚੱਲਦੇ ਨੇ ਸਰ 10 ਤੋਂ 15 ਦਿਨ ਹੋ ਗਏ।
ਪਹਿਲੇ ਵੀ ਇਹਨਾਂ ਨੇ ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਪਹਿਲੇ?
ਹਾਂਜੀ, 10 ਦਿਨ ਪਹਿਲਾਂ ਇਹਨਾਂ ਨੇ ਪਹਿਲੇ ਇੱਕ ਵਾਰੀ ਜਦੋਂ ਕੰਮ ਸਟਾਰਟ ਹੋਣ ਲੱਗਾ ਸੀ ਤਾਂ ਵੀ ਇਹਨਾਂ ਨੇ ਇੱਕ ਥੱਲੇ ਜਾ ਕੇ ਕਹਿੰਦੇ ਸਾਡੀ ਇੱਥੇ ਜਗ੍ਹਾ ਬਣਦੀ ਹੈ, ਜਦਕਿ ਉਹਨਾਂ ਦੇ ਕਾਗਜ਼ਾਂ 'ਚ ਕੁਛ ਹੈ ਨਹੀਂ ਹੈ। ਜਿੱਥੇ ਇਹਨਾਂ ਦੀ 15-15 ਮਰਲੇ ਜਗ੍ਹਾ ਹੈ, ਉਹਨਾਂ 'ਚ ਇਹਨਾਂ ਦਾ ਕਬਜ਼ਾ ਹੈਗਾ। ਇਹ ਪਿੰਡ 'ਚ ਧੱਕੇਸ਼ਾਹੀ ਕਰਦੇ ਨੇ, ਸਰਪੰਚ ਨੂੰ ਜ਼ਬਰਦਸਤੀ ਦਬਾਉਣਾ ਚਾਹੁੰਦੇ ਨੇ।
ਅੱਜ ਜਿਹੜਾ ਤੁਹਾਡੇ 'ਤੇ ਹਮਲਾ ਹੋਇਆ, ਕਿੰਨੇ ਵਜੇ ਹੋਇਆ, ਕਿੱਦਾਂ ਹੋਇਆ ਜੀ?
ਇਹ ਸਰ ਸਵੇਰ ਦਾ ਟਾਈਮ ਸੀਗਾ 7:30 8 ਵਜੇ ਦਾ, ਜਿਸ ਵਿੱਚ ਕਿ ਮੈਂ ਆਪਣੇ ਘਰ ਦੇ ਗੇਟ ਦੇ ਸਾਹਮਣੇ ਹੀ ਸਕੂਲ ਮੇਰੇ, ਮੈਨੂੰ ਲੱਗਿਆ ਪਤਾ, ਮੈਂ ਦੇਖਿਆ ਜਾ ਕੇ ਕਿ JCB PWD ਮਹਿਕਮਾ ਤਾਂ ਨਹੀਂ ਕਰ ਰਿਹਾ ਕੁਛ। ਜਿੱਦਾਂ ਮੈਂ ਉੱਥੇ ਗਿਆ ਤਾਂ ਇਹ ਜੋ ਜਿਹੜੇ ਬੰਦੇ ਸੁਰੇਸ਼ ਕੁਮਾਰ ਔਰ ਸੁਸ਼ੀਲ ਕੁਮਾਰ ਔਰ ਕੈਪਟਨ ਜੋਗਿੰਦਰ ਸਿੰਘ ਉੱਥੇ ਮੌਕੇ 'ਤੇ JCB ਲੈ ਕੇ, ਉਹ ਜੋ ਮੈਂ ਪਿੰਡ 'ਚ ਸਕੂਲ ਦੇ ਮੋਹਰੇ ਅੱਗੇ ਰੋੜੀ ਪਾਈ ਸੀਗੀ, ਉਹਨਾਂ ਨੂੰ ਇਹਨਾਂ ਨੇ JCB ਨਾਲ, ਪ੍ਰਾਈਵੇਟ JCB ਨਾਲ ਧੱਕੇ ਨਾਲ ਉਹਨੂੰ ਸਾਈਡ 'ਤੇ ਕਰਾਤਾ। ਪਿੰਡ ਵਿੱਚ ਇਸ ਦੀ ਕਿਸੇ ਖਬਰ ਨਹੀਂ ਸੀ, ਨਾ ਸਰਪੰਚ ਨੂੰ ਇਤਲਾਹ ਦਿੱਤੀ ਗਈ। ਇਸ ਤੋਂ ਪਹਿਲਾਂ ਅਸੀਂ ਪਿੰਡ ਦਾ ਇਕੱਠ ਰੱਖਿਆ ਇੱਕ ਦਿਨ ਪਹਿਲਾਂ, ਇਹਨਾਂ ਨੂੰ ਮੌਕਾ ਦਿੱਤਾ ਸੀ, ਤੁਸੀਂ ਆਪਣੀ ਇੱਥੇ ਮਾਲਕੀ ਜ਼ਾਹਿਰ ਕਰੋ, ਪਟਵਾਰੀ ਗਰਦੌਰ ਨਾਲ ਲੈ ਕੇ ਆਪਣੀ ਇੱਥੇ ਮਾਲਕੀ ਜ਼ਾਹਿਰ ਕਰੋ। ਅਗਰ ਤੁਹਾਡੀ ਪਟਵਾਰੀ ਗਰਦੌਰ ਕਹਿੰਦੇ ਨਾ ਕਿ ਤੁਹਾਡੀ ਇੱਥੇ ਜਗ੍ਹਾ ਨਿਕਲਦੀ ਹੈ, ਫਿਰ ਆਪਾਂ ਛੱਡ ਦਿੰਦੇ ਹਾਂ। ਇਹਨਾਂ ਨੇ ਸਾਨੂੰ 10 ਦਿਨ ਦਾ ਟਾਈਮ ਦਿੱਤਾ। 10 ਦਿਨ ਦਾ ਟਾਈਮ ਦੇਣ ਤੋਂ ਬਾਅਦ ਸਵੇਰੇ ਇਹਨਾਂ ਨੇ ਇਹ ਸਵੇਰੇ ਤੁਹਾਡੇ ਸਾਹਮਣੇ ਹੀ ਜੋ ਇਹ ਕਾਰਨਾਮਾ ਕੀਤਾ ਹੈ।
ਤੁਸੀਂ ਇਹ ਵਿਅਕਤੀਆਂ ਖਿਲਾਫ ਜਿਹੜੀ ਪਹਿਲੇ ਵੀ ਕੰਪਲੇਂਟ ਪੁਲਿਸ ਕੋਲ ਕੰਪਲੇਂਟ ਦਿੱਤੀ ਜਾਂ ਕੁਛ ਅੱਜ ਤੱਕ ਪ੍ਰਸ਼ਾਸਨ ਦੇ ਖਿਲਾਫ ਇਹਨਾਂ ਨੂੰ ਕੰਪਲੇਂਟ ਦਿੱਤੀ ਇਹ ਵਿਅਕਤੀਆਂ ਦੇ ਖਿਲਾਫ?
ਹਾਂਜੀ ਸਰ, ਇਹਨਾਂ ਦੀ ਪਿੰਡ 'ਚ 2-3 ਵਾਰੀ ਉਹ ਕੇਸ ਚੱਲਦੇ ਪਏ ਹੈ, ਕੋਰਟ ਕੇਸ ਚੱਲਦੇ ਪਏ ਦੋਨਾਂ ਬੰਦਿਆਂ ਖਿਲਾਫ, ਸੁਸ਼ੀਲ ਕੁਮਾਰ ਔਰ ਸੁਰੇਸ਼ ਕੁਮਾਰ। ਹਰ ਵਾਰ ਪਿੰਡ 'ਚ ਕੋਈ 15-20 ਕੇਸ ਚੱਲਦੇ ਪਏ ਔਰ ਇਹ ਸੁਸ਼ੀਲ ਕੁਮਾਰ, ਸੁਰੇਸ਼ ਕੁਮਾਰ ਨੂੰ ਕੋਰਟ 'ਚ ਭਗੌੜਾ ਕਰਾਰ ਦਿੱਤਾ ਗਿਆ ਹੈ।
ਤੇ ਤੁਸੀਂ ਇੱਦਾਂ ਦੇ ਜਿਹੜੇ ਮਾੜੇ ਅਨਸਰ ਉਹਨਾਂ ਵਾਸਤੇ ਤੁਸੀਂ ਕੀ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਹੋ?
ਮੈਂ ਸਰ ਪ੍ਰਸ਼ਾਸਨ ਤੇ ਹੀ ਮੰਗ ਕਰਦਾ ਕਿ ਜਦ ਵੀ ਅਗਰ ਪਿੰਡ ਦਾ ਵਿਕਾਸ ਕਰਵਾਉਣਾ ਹੈ, ਸਰਪੰਚ ਤੇ ਇਕੱਲੇ ਬਸ ਨਾਲ ਤਾਂ ਵਿਕਾਸ ਹੋਣਾ ਨਹੀਂ ਹੈ। ਮੈਂ ਪ੍ਰਸ਼ਾਸਨ ਤੇ ਹੀ ਮੰਗ ਕਰਦਾ ਕਿ ਇਹਨਾਂ ਤੇ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਤੇ ਕਰਕੇ ਇਹਨਾਂ ਸਰਕਾਰੀ ਕੰਮ ਵਿੱਚ ਵਿਘਨ ਪਾਇਆ ਹੈ। ਇਹਨਾਂ ਬਰਖਲਾਫ ਸਰਕਾਰ ਬਿਲਕੁਲ ਸਖਤ ਤੋਂ ਸਖਤ ਕਦਮ ਚੁੱਕੇ ਤਾਂ ਜੋ ਪਿੰਡ ਵਿੱਚ ਅਮਨ ਸ਼ਾਂਤੀ ਬਣੀ ਰਹੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਜਿਹੜਾ ਪਿੰਡ ਮੰਗੂ ਮੈਰਾ 'ਚ ਜਿਹੜਾ ਝਗੜਾ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ
ਮੇਰਾ ਨਾਮ ਸੁਸ਼ੀਲ ਕੁਮਾਰ ਹੈ ਜੀ।
ਜੀ?
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਤੁਹਾਡੀ ਟੀਵੀ ਦੇ ਮਾਧਿਅਮ ਨਾਲ ਸਾਰੇ ਸਰੋਤਿਆਂ ਨੂੰ ਨਮਸਕਾਰ ਕਰਦਾ ਜੀ। ਮੇਰਾ ਨਾਮ ਸੁਸ਼ੀਲ ਕੁਮਾਰ ਹੈ ਜੀ। ਲੇਟ ਸ਼੍ਰੀ ਲੇਖਰਾਜ ਮੇਰੇ ਪਿਤਾ ਜੀ ਸੀ, ਐਕਸਪਾਇਰ ਹੋ ਗਏ 4 ਸਾਲ ਪਹਿਲਾਂ। ਅਤੇ ਅੱਜ ਜਿਹੜੀ ਵਾਰਦਾਤ ਹੋਈ ਹੈ ਸਰ, ਇਹ ਹੋਇਆ ਕਿ ਇੱਕ ਤਾਂ ਕੋਰਟ ਦੇ ਸਟੇ ਆਰਡਰ ਲੱਗੇ ਹੋਏ ਆ ਖਸਰਾ ਨੰਬਰ 301 'ਚ, ਜਿਹਦੀ ਇਨਫੋਰਮੇਸ਼ਨ ਅਸੀਂ 18/2/25 ਨੂੰ ਅਸੀਂ ਥਾਣਾ Talwara ਦਿੱਤੀ ਹੋਈ ਹੈ ਵੀ ਕੋਰਟ ਦੇ ਸਟੇ ਆਰਡਰ ਨਾ ਔਰ ਕੰਮ ਚੱਲ ਰਿਹਾ, ਸਰਪੰਚ ਆਪਣੀ ਮਰਜ਼ੀ ਨਾਲ ਕੰਮ ਕਰਾ ਰਿਹਾ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਕੰਮ ਕਾਹਦਾ ਚੱਲ ਰਿਹਾ ਸਰ?
ਸਲੈਬ ਦਾ ਖਸਰਾ ਨੰਬਰ ਕਾਫੀ ਵੱਡਾ ਆ ਔਰ ਉਹਦੇ ਉੱਪਰ ਸਟੇ ਲੱਗੀ ਹੋਈ ਹੈ।
ਸਲੈਬ ਦਾ।
ਇਹ ਕੋਰਟ ਦੇ ਡਾਕੂਮੈਂਟ ਹੈਗੇ ਜਿਹੜੇ ਸਟੇ ਦੇ ਡਾਕੂਮੈਂਟ।
ਆਹ ਆਰਡਰ ਹੈ, 29/2 ਨੂੰ ਇਹ ਸਟੇ ਲੱਗੀ ਹੈ 301 ਦੇ ਵਿੱਚ। ਅਸੀਂ ਲੀਗਲ ਨੋਟਿਸ ਥਾਣੇ ਨੂੰ ਵੀ ਭੇਜਿਆ ਆ, PWD ਮਹਿਕਮੇ ਨੂੰ ਵੀ ਭੇਜਿਆ ਆ, ਉਹ ਤੋਂ ਬਾਅਦ ਅਸੀਂ ਸਰਪੰਚ ਸਾਹਿਬ ਨੂੰ ਭੇਜਿਆ ਆ। ਇਹ ਲੀਗਲ ਨੋਟਿਸ ਭੇਜਿਆ ਕਿ ਇਹ ਸਟੇ ਰਕਬਾ ਸਟੇ ਹੈਗਾ, ਇਹਨੂੰ ਛੇੜਖਾਨੀ ਨਾ ਕੀਤੀ ਜਾਵੇ, ਮਾਮਲਾ ਕੋਰਟ ਵਿੱਚ ਹੈਗਾ, ਜਦ ਤੱਕ ਕੋਰਟ 'ਚ ਵਿਚਾਰ ਦੇਣਾ ਵੀ ਕੋਈ ਐਕਟੀਵਿਟੀ ਨਾ ਕਰੋ। ਫਿਰ ਵੀ ਸਰਪੰਚ ਤੇ ਆਪਣੀ ਮਰਜ਼ੀ ਨਾਲ ਸਲੈਬ ਦੀ ਉਸਾਰੀ ਕਰਾ ਰਹੇ ਨੇ। ਇੱਕ ਚੀਜ਼ ਇਹ ਹੈ ਵੀ ਜਿਹੜੀ ਬਸੰਤਪੁਰ ਪਿੰਡ ਹੈਗਾ, ਉਹਦੀ ਸਲੈਬ ਜਿਹੜੀ ਹੈਗੀ ਹੈ, ਉਹ ਰੋਡ PWD ਪਹਿਲਾਂ ਪੈ ਚੁੱਕਾ ਆ। ਉਹ ਰਕਬਾ ਹੈਗਾ 4 ਕਨਾਲ, ਯਾਨੀ ਬੱਸ ਸਟੈਂਡ ਅੱਡੇ ਤੋਂ ਲੈ ਕੇ ਤੇ ਸਕੂਲ ਤੱਕ, ਪ੍ਰਾਇਮਰੀ ਸਕੂਲ ਤੱਕ ਜਿਹੜੀ ਹੈ ਉਹ ਰੋਡ ਪਹਿਲਾਂ ਦਾ ਬਣਿਆ ਹੋਇਆ, ਉਹ ਅਲੱਗ ਹੈ। ਉਹ ਬਸੰਤਪੁਰ ਵਿੱਚ 4 ਕਨਾਲ ਪਹਿਲਾਂ ਦਾ ਪਿਆ ਹੋਇਆ। ਇਹ ਹੁਣ ਸਰਪੰਚ ਨੇ ਕੀ ਕੀਤਾ, ਤੇ ਨਾਲ ਸੀਗੇ ਪ੍ਰਾਇਮਰੀ ਸਕੂਲ ਦੇ ਟੀਚਰ, ਉਹਨਾਂ ਨੂੰ ਲੱਗਿਆ ਵੀ ਸਕੂਲ ਦੀ ਬਾਹਰ ਜਿਹੜੀ ਜ਼ਮੀਨ ਹੈਗੀ ਹੈ ਉਹ ਸ਼ਾਇਦ ਕਿਤੇ ਸ਼ਾਮਲਾਟ ਹੈ ਜਾਂ ਕਿਤੇ ਹੈ ਨਹੀਂ ਕੰਮ ਦੀ। ਤੇ ਉਹਨਾਂ ਨੇ ਨਾ ਸਰਪੰਚ ਤੇ ਮਾਸਟਰ ਮਹਿੰਦਰ ਜੀ ਤੇ ਇੱਕ ਮਾਸਟਰ ਤਾਰਾ ਸਿੰਘ ਜੀ ਸਕੂਲ ਦੇ ਟੀਚਰ, ਤੇ ਇੱਕ ਮਾਸਟਰ ਮਹਿੰਦਰ ਜੀ ਤੇ ਇੱਕ ਸਾਡੇ ਸਰਪੰਚ ਸਾਹਿਬ, ਇਹਨਾਂ ਤਿੰਨਾਂ ਨੇ ਮਿਲ ਕੇ ਕੀਤਾ ਕਿ ਸਕੂਲ ਤੋਂ ਬਾਹਰ ਨਾ ਬਜਰਾ ਸਟਾਇਆ। ਬਜਰਾ ਸੀਗਾ ਘੱਟੋ ਘੱਟ 4 ਮਰਲੇ ਸਟਾਇਆ ਹੋਇਆ ਉਹਨਾਂ ਨੇ, ਜਦ ਕਿ ਉਹ ਨਾ ਲਿੰਕ ਰੋਡ ਨਾਲ ਅਟੈਚ ਹੈ, ਨਾ ਕਿਸੇ ਸਲੈਬ ਨਾਲ ਅਟੈਚ ਹੈ, ਉਹ ਸਰਪੰਚ ਦੇ ਘਰ ਨਾਲ ਅਟੈਚ ਹੈ, ਘਰ ਨੂੰ ਰਸਤਾ ਜਾਂਦਾ ਉੱਧਰ ਨੂੰ। ਉਹ ਸਾਡੀ ਮਲਕੀਅਤ ਹੈ, ਅਸੀਂ ਖਰੀਦੀ ਹੋਈ ਹੈ, ਮੇਰੇ ਮਾਸੀ ਜੀ ਨੇ ਖਰੀਦੀ ਹੋਈ ਆ ਤੇ ਮੇਰੀ ਮਾਤਾ ਜੀ ਨੇ ਖਰੀਦੀ ਹੋਈ ਹੈ। 2 ਮਰਲੇ ਸ਼ੇਅਰ ਹੋਲਡਰ ਮੇਰੀ ਮਾਮੀ ਆ, 2 ਮਰਲੇ ਸ਼ੇਅਰ ਹੋਲਡਰ ਮੇਰੇ ਮਾਤਾ ਜੀ ਹੈ, ਤਾਂ ਮਾਸੀ ਜੀ ਹੈ। ਫਿਰ ਅਸੀਂ ਜਦੋਂ ਸਰਪੰਚ ਇਹਨਾਂ ਨੂੰ ਪੁੱਛਿਆ ਮਾਸਟਰ ਜੀ ਨੂੰ, ਤਾਰਾ ਸਿੰਘ ਨੂੰ, ਵੀ ਤੁਸੀਂ ਇਹ ਬਜਰਾ ਸਟਾਇਆ, ਕਹਿੰਦੇ ਜੀ ਮੈਨੂੰ ਨਹੀਂ ਸੀ ਪਤਾ ਵੀ ਤੁਹਾਡੀ ਮਾਲਕੀ ਜ਼ਮੀਨ ਹੈ ਤੇ ਮੈਂ ਉਹਦੇ ਲਈ ਮਾਫੀ ਮੰਗਦਾ ਤੇ ਅਸੀਂ ਹੋ ਸਕਦਾ ਵੀ ਇਹ ਰਿਲੀਫ ਕਰਾ ਦਈਏ, ਇੱਧਰੋਂ ਉਠਾ ਦਈਏ।
ਮਾਫੀ ਜਿਹੜੀ ਮੰਗੀ ਗਈ ਉਹ ਰਿਟਰਨ 'ਚ ਮੰਗੀ ਗਈ ਜਾਂ ਵੈਸੇ ਹੀ?
ਮੇਰੇ ਨਾਲ ਫੋਨ ਦੇ ਉੱਪਰ ਗੱਲ ਹੋਈ ਆ ਔਰ ਰਿਕਾਰਡਿੰਗ ਮੇਰੇ ਕੋਲ ਪਈ ਆ ਉਹਦੀ ਸਕੂਲ ਟੀਚਰ ਦੀ। ਉਹ ਤੋਂ ਬਾਅਦ ਮਾਸਟਰ ਮਹਿੰਦਰ ਜੀ ਆਪਣੇ ਜਿਹੜੇ ਹੈਗੇ ਉਹਨਾਂ ਨਾਲ ਵੀ ਗੱਲ ਹੋਈ ਆ। ਮਾਸਟਰ ਮਹਿੰਦਰ ਜੀ ਨੇ ਵੀ ਇਹੀ ਕਿਹਾ ਵੀ ਤੁਸੀਂ ਅਸੀਂ ਜਿਹੜਾ ਬਜਰਾ ਜਿਹੜਾ ਹੈਗਾ ਨਾ ਵੀ ਇਹ ਅਸੀਂ ਪਾ ਰਹੇ ਹਾਂ ਸਕੂਲ ਵਾਸਤੇ, ਨਾ ਕਿ ਰੋਡ ਵਿੱਚ ਸ਼ਾਮਲ ਹੈਗਾ। ਰੋਡ ਨਾਲ ਇਸ ਬਜਰੇ ਦਾ ਕੋਈ ਕਨੈਕਟ ਨਹੀਂ ਹੈਗਾ। ਉੱਥੇ ਸਕੂਲ ਨੂੰ ਕਹਿ ਰਹੇ ਕਿ ਸਕੂਲ ਵਾਸਤੇ ਪਾ ਰਹੇ ਹਾਂ। ਅੱਛਾ, ਦੋ ਇਸ਼ੂ ਹੋ ਗਏ ਜੀ, ਇੱਕ ਹੈਗਾ ਰੋਡ ਬਣਦਾ ਪਿਆ PWD ਦਾ, ਇੱਕ ਹੈਗਾ ਸਕੂਲ ਦਾ ਮਸਲਾ। ਅਗਰ ਸਕੂਲ ਵਿੱਚ ਕੋਈ ਸਲੈਬ ਪਾਣੀ ਹੈ ਜਾਂ ਕੋਈ ਸਲੈਬ ਪਾਣੀ ਹੈ, ਉਹਦਾ ਇੱਕ ਮਤਾ ਪਾਇਆ ਜਾਂਦਾ ਪੰਚਾਇਤ ਦੁਆਰਾ, ਮਤਾ ਪਾ ਕੇ ਉਹ ਮਤਾ ਪਾਸ ਕਰਵਾਇਆ ਜਾਂਦਾ, ਫਿਰ ਉੱਥੇ ਸਲੈਬ ਪਾਈ ਜਾਂਦੀ ਹੈ। ਮਤਲਬ ਸਰਪੰਚ ਨਵਾਂ ਬਣਿਆ, ਨਾ ਤਾਂ ਇਹਨਾਂ ਨੂੰ ਇਹ ਪਤਾ ਜਾਣਕਾਰੀ ਹੈ ਕਿ ਮੈਂ ਮਤਾ ਪਾਣਾ, ਨਾ ਉਹਨਾਂ ਨੂੰ ਇਹ ਪਤਾ ਕਿ ਮੈਂ ਕਿਸੇ ਨੂੰ ਇਤਲਾਹ ਦੇਣੀ ਹੈ ਕਿਸੇ ਜ਼ਮੀਨ ਵਾਲੇ ਨੂੰ, ਨਾ ਉਹਨਾਂ ਨੂੰ ਇਹ ਪਤਾ ਕਿ ਜਿਹੜੇ ਜ਼ਮੀਨ ਦੀ ਮਾਲਕ ਹੈ ਇਹ ਕੌਣ ਨੇ ਔਰ ਇਹ ਉਹ ਜਾਂ ਉਹਨਾਂ ਕੋਲ ਮੈਂ ਪੁੱਛਣਾ। ਆਪਣੀ ਮਰਜ਼ੀ ਨਾਲ, ਜ਼ੋਰ ਜ਼ਬਰਦਸਤੀ ਨਾਲ, ਇੱਕ ਸਿਰਫ ਆਪਣੀ ਬਰਾਦਰੀ ਦੇ ਜ਼ੋਰ ਨਾਲ ਕਿ ਮੇਰੀ ਬਰਾਦਰੀ ਪਿੰਡ 'ਚ ਜ਼ਿਆਦਾ ਹੈ, ਕਿ ਮੈਨੂੰ ਬਰਾਦਰੀ ਕਰਕੇ ਸਪੋਰਟ ਕਰਕੇ।
ਸਰ, ਐਡੀ ਵੱਡੀ ਕਿਹੜੀ ਗੱਲ ਹੋ ਗਈ ਵੀ ਜਿਹੜੀ ਗੱਲ ਹੱਥੋਂ ਪਾਈ ਹੋ ਕੇ ਹਸਪੀਟਲ ਤੱਕ ਪਹੁੰਚਣ ਦੀ ਨੌਬਤ ਆ ਗਈ?
ਹਾਂ, ਉਹਦਾ ਜਵਾਬ ਇਹ ਹੈ ਸਰ ਕਿ ਅੱਜ ਸਵੇਰੇ, ਕੱਲ੍ਹ ਪਹਿਲੇ ਪੰਚਾਇਤ ਹੋਈ ਸਾਡੇ ਪਿੰਡ ਦੇ ਵਿੱਚ, ਪੰਚਾਇਤ ਵਿੱਚ ਸਰਪੰਚ ਨੇ ਖੁਦ ਮੰਨਿਆ ਕਿ ਭਾਜੀ ਸਾਨੂੰ ਨਹੀਂ ਸੀ ਪਤਾ ਕਿ ਜ਼ਮੀਨ ਤੁਹਾਡੀ ਹੈ, ਜਦ ਕਿ ਸਰਪੰਚ ਨੂੰ ਪਤਾ ਸੀ ਇਹ। ਚਲੋ ਕੋਈ ਨਹੀਂ, ਝੂਠ ਬੋਲਿਆ ਉਹਨਾਂ ਨੇ। ਫਿਰ ਕੱਲ੍ਹ ਇੱਕ ਗੱਲ ਹੋਈ ਕਿ ਅਸੀਂ ਜ਼ਮੀਨ ਸਕੂਲ ਵਾਸਤੇ ਦਾਨ ਕਰਨੀ ਹੈ। ਅਸੀਂ ਇਹਨਾਂ ਨੂੰ ਕਿਹਾ ਸਾਨੂੰ 10-15 ਦਿਨ ਦਾ ਟਾਈਮ ਦਿਓ ਤੇ ਸਾਡੇ ਨਾਲ ਜਿਹੜੇ ਪਾਰਟਨਰ ਹੋਰ ਹੈਗੇ, ਸਾਡੇ ਮਾਸੀ ਜੀ ਹੈ ਜਾਂ ਸਾਡੇ ਤਾਇਆ ਜੀ ਦੇ ਬੇਟੇ ਹੈਗੇ, ਅਸੀਂ ਉਹਨਾਂ ਨਾਲ ਡਿਸਕਸ ਕਰਕੇ ਉਹਨਾਂ ਨੂੰ ਮਿਲਾ ਲੈਂਦੇ ਹਾਂ, ਸਰ 15 ਦਿਨ ਦਾ ਟਾਈਮ ਦਿਓ।
ਤੇ ਫਿਲਹਾਲ ਤੁਸੀਂ ਜਿਹੜਾ ਬਜਰਾ ਇਹ ਰਿਮੂਵ ਕਰ ਦਿਓ ਇੱਥੋਂ ਤੇ, ਕਿਉਂਕਿ ਬੱਚੇ ਟੱਪਦੇ ਆ, ਡਿੱਗਣ ਡੁੱਗਣਗੇ, ਫਾਇਦਾ ਕੋਈ ਨਹੀਂ ਹੈ। ਇਹ ਅਸੀਂ ਗੱਲ ਹੋਈ ਫਾਈਨਲ। ਤੇ ਅਸੀਂ ਸਵੇਰੇ ਅੱਜ ਫਿਰ ਉੱਥੋਂ ਬਜਰਾ ਹਟਾਉਣ ਲੱਗੇ ਆਪਣੀ ਜ਼ਮੀਨ ਵਿੱਚੋਂ ਕਿ ਚਲੋ ਜਿੱਦਾਂ ਵੀ ਹੋਊਗਾ ਸਹਿਮਤੀ, ਅਸੀਂ ਪਲਸਤਰ ਪਾ ਕੇ ਦੇ ਦਾਂਗੇ, ਸਾਨੂੰ ਸਕੂਲ ਵਾਸਤੇ ਦਾਨ ਕਰਨਾ, ਆਪਣੇ ਬੱਚਿਆਂ ਵਾਸਤੇ, ਆਉਣ ਵਾਲੀ ਪੀੜ੍ਹੀ ਵਾਸਤੇ ਦਾਨ ਕਰਨਾ, ਕੋਈ ਸਾਨੂੰ ਇਹ 'ਚ ਕੋਈ ਦਿੱਕਤ ਨਹੀਂ ਹੈ। ਅਸੀਂ ਸਵੇਰੇ ਕਿਹਾ ਵੀ ਬਜਰਾ ਬੜਾ ਮੋਟਾ ਹੈਗਾ, ਇਹ ਬਹੁਤ ਚੜੀ ਛੋਟੀ ਬਜਰੀ ਪਾ ਕੇ ਇਹਨੂੰ ਪਲਸਤਰ ਕਰਕੇ ਅਸੀਂ ਜੇ ਸਾਡੇ ਮਾਂ ਪਿਓ ਮੰਨਣਗੇ ਤਾਂ ਅਸੀਂ ਇਹਨਾਂ ਨੂੰ ਆਪ ਸਲੈਬ ਪਾ ਕੇ ਦੇ ਦਾਂਗੇ। ਇਹੀ ਆਫਰ ਅਸੀਂ ਮਾਸਟਰ ਮਹਿੰਦਰ ਜੀ ਨੂੰ ਦਿੱਤਾ ਸੀਗਾ, ਇਹੀ ਆਫਰ ਅਸੀਂ ਟੀਚਰ ਨੂੰ ਕਿਹਾ ਸੀ ਵੀ ਆਪਣੇ ਆਪਣੇ ਐਂਡ ਤੇ ਕਰ ਦਾਂਗੇ, ਚਾਹੇ ਅਸੀਂ ਟੇਬਲ ਲਗਾ ਦਈਏ, ਕੁਰਸੀਆਂ ਲਾ ਦਈਏ, ਚਾਹੇ ਆਪਣੇ ਮਾਂ ਪਿਓ ਦਾ ਪੱਥਰ ਲਗਾ ਦਈਏ ਉੱਥੇ। ਅੱਜ ਸਵੇਰੇ ਕੀ ਹੋਇਆ, ਜਦੋਂ ਅਸੀਂ ਆਪਣੇ ਉੱਥੋਂ ਪੱਥਰ ਚੱਕਣ ਲੱਗੇ ਆਪਣੀ ਜਿਹੜੀ ਆਪਣੀ ਮਲਕੀਅਤ ਹੈ, ਤੇ ਸਰਪੰਚ ਤੇ ਸਰਪੰਚ ਦਾ ਭਰਾ ਹੈਗਾ ਇੱਕ, ਕੀ ਨਾਮ ਉਹਨਾਂ ਦਾ, ਹਰਦੀਪ, ਇਹ ਡਾਟੀਆਂ ਲੈ ਕੇ ਦੋਨੋਂ ਬਾਹਰ ਨਿਕਲੇ ਦੋਨੇ ਜਣੇ। ਉਸ ਵੇਲੇ ਇਹਨਾਂ ਨੇ ਕਾਲ ਕੀਤੀ ਹੈ, ਉੱਥੇ ਜਮਨਾ ਦਾਸ ਜੀ ਆਏ ਨੇ, ਜਮਨਾ ਦਾਸ ਜੀ ਆਏ ਤੇ ਜਮਨਾ ਦਾਸ ਦਾ ਪਰਿਵਾਰ ਆਇਆ ਆ। ਫਿਰ ਇਹਨਾਂ ਨੇ ਭਾਈ ਅਸੀਂ ਜਿਹੜਾ ਪੱਥਰ ਹਟਾ ਰਹੇ ਸੀਗੇ ਤੇ ਸਾਡੇ ਨਾਲ ਧੱਕਾ ਮੁੱਕੀ ਲਾਉਣੀ ਸ਼ੁਰੂ ਕਰਤੀ, ਜਦ ਕਿ ਨਾ ਤੇ ਉੱਥੇ ਮਲਕੀਅਤ ਇਹਨਾਂ ਦੀ, ਨਾ ਕੋਈ ਇਹਨਾਂ ਦਾ ਰਕਬਾ ਉੱਥੇ, ਨਾ ਇਹਨਾਂ ਦੀ ਮਾਲਕੀ ਉੱਥੇ ਕੋਈ ਵੀ। ਸਾਨੂੰ ਇਹ ਚੀਜ਼ ਨਹੀਂ ਸਮਝ ਆਈ ਵੀ ਇਹਨਾਂ ਨੇ ਇੱਥੇ ਸਾਡੇ ਧੱਕਾ ਮੁੱਕੀ ਕਿਉਂ ਕੀਤੀ ਹੈ।
ਭਾਈ ਇਹ ਗੱਲ ਕੀਤੀ ਜਾਵੇ ਵੀ ਇੱਕ ਪਾਸੇ ਸਾਰਾ ਪਿੰਡ ਦਾ ਪਿੰਡ ਆ ਔਰ ਦੂਜੇ ਪਾਸੇ ਜਿਹੜਾ ਮੰਨ ਲਓ ਹੁਣ ਤੁਸੀਂ ਆਏ ਆ ਤੇ ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਪਿੰਡ ਇੱਕ ਤਰਫਾ ਹੋ ਗਿਆ ਹੈ?
ਹਾਂਜੀ ਹਾਂਜੀ ਭਾਜੀ, ਦੇਖੋ ਪਿੰਡ, ਦੇਖੋ ਜਦੋਂ ਕਿਸੇ ਨੂੰ ਜਾਣਕਾਰੀ ਨਹੀਂ ਹੁੰਦੀ ਕਿਸੇ ਚੀਜ਼ ਦੀ, ਉਹ ਕੀ ਜਿਸ ਬੰਦੇ ਨੂੰ ਪੂਰੀ ਜਾਣਕਾਰੀ ਹੈ ਵੀ ਇਹ ਰਕਬਾ ਕਿਹਦਾ ਆ, ਕਿੱਦਾਂ ਕਾਨੂੰਨ ਹੈ, ਕਿਆ ਇਹਦਾ ਨਿਯਮ ਹੈ, ਜਦੋਂ ਅਭਾਵ ਹੁੰਦਾ ਉਸ ਚੀਜ਼ ਦਾ, ਦੇਖੋ ਸਾਡੇ ਰੇਸ਼ੋ ਜਿਹੜੀ ਅਨਪੜ੍ਹਤਾ ਦੀ ਬਹੁਤ ਘੱਟ ਆ। ਜਦੋਂ ਲੋਕਾਂ ਨੂੰ ਇਹ ਪਤਾ ਲੱਗਦਾ ਕਿ ਸਾਡੇ ਰਸਤੇ ਵਿਕ ਚੁੱਕੇ ਆ, ਸਰਕਾਰੀ ਸਲੈਪਾਂ ਵਿਕ ਚੁੱਕੀਆਂ ਨੇ, ਉਹ ਤੋਂ ਬਾਅਦ ਲੋਕੀ ਹੈਰਾਨੀ ਹੁੰਦੀ ਹੈ। ਅਸੀਂ ਹਾਈ ਕੋਰਟ ਤੱਕ ਮੈਟਰ ਲੈ ਕੇ ਗਏ ਹਾਂ ਵੀ ਭਾਜੀ ਸਾਡੇ ਰਸਤੇ ਵਿਕ ਚੁੱਕੇ ਆ, ਇਹਦੇ ਵਿੱਚ 66-67 ਲੱਖ ਰੁਪਇਆ ਖਰਚਾ ਆਇਆ, ਲੋਕਾਂ ਨੂੰ ਪਤਾ ਹੀ ਨਹੀਂ ਹੈ ਇਸ ਚੀਜ਼ ਦਾ।
ਸਰ ਐਲੀਗੇਸ਼ਨ ਲੱਗੀ ਹੈ ਤੁਹਾਡੇ ਉੱਪਰ ਵੀ ਜਿਹੜੀਆਂ ਲੇਡੀਜ਼ ਦੇ ਨਾਲ ਵੀ ਕੋਈ ਬਦਤਮੀਜ਼ੀਆਂ ਕੀਤੀਆਂ ਗਈਆਂ ਜਾਂ ਕੁਛ, ਉਹਦੇ ਬਾਰੇ?
ਦੇਖੋ ਜੀ, ਜਦ ਆਪ ਸਰਪੰਚ ਹੈਗਾ ਤਾਂ ਸਰਪੰਚ ਨੂੰ ਚਾਹੀਦਾ ਸੀ ਕਿ ਮੈਟਰ ਮੈਂ ਆਪ ਹੱਲ ਕਰਾਂ, ਆਪਣੀ ਲੇਡੀਜ਼ ਆਪਣੇ ਪਰਿਵਾਰ ਨੂੰ ਇਨਵੋਲਵ ਕਿਉਂ ਕਰ ਰਿਹਾ ਵਿੱਚੋਂ ਪਰਸਨਲੀ।
ਲੇਡੀਜ਼ ਜਿਹੜੀਆਂ ਕਹਿ ਰਹੀਆਂ ਵੀ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ, ਸਾਡੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ।
ਨਹੀਂ ਲੇਡੀਜ਼ ਹੁਣ ਉਹ ਤਾਂ ਦੇਖੋ ਅਸ਼ਲੀਲ ਹਰਕਤਾਂ ਸਾਡੇ ਬੱਚੇ ਆ, ਸਾਡੇ ਬਰਾਬਰ ਦੇ ਬੱਚੇ ਆ, ਸਾਡੇ ਬੱਚਿਆਂ ਵਰਗੇ ਨੇ, ਸਾਡੇ ਅਸ਼ਲੀਲ ਹਰਕਤਾਂ ਦਾ ਸਾਡੀ ਉਮਰ ਦੇਖੋ ਤੁਸੀਂ, ਜਿਹੜੇ ਚਿੱਟੇ ਵਾਲ ਲੈ ਕੇ ਲੱਗਦਾ ਤੈਨੂੰ ਵੀ ਕੋਈ ਇੱਦਾਂ ਦਾ ਕੋਈ ਹੋਊਗਾ ਬੰਦੇ 'ਚ, ਹੈ ਕਿ ਨਹੀਂ? ਉਮਰ ਦਾ ਤਕਾਜ਼ਾ ਦੱਸਦਾ, ਅਸੀਂ ਵੀ ਕਿਤੇ ਬੈਰ ਇੱਦਾਂ ਨਹੀਂ ਖਾਦੇ ਹੋਏ ਵੀ ਭਾਜੀ ਵੀ ਅਸ਼ਲੀਲ ਹਰਕਤਾਂ ਉਹ ਹੁੰਦੇ ਜਿਹੜੇ ਬੱਚੇ ਹੁੰਦੇ ਚੱਲਦੇ ਫਿਰਦੇ ਆ, ਪੰਜ ਪੰਜਵੀਂ ਛੇਵੀਂ ਛੇਵੀਂ ਦਸਵੀਂ ਦੇ ਨਿਆਣੇ ਕੰਮ ਹੁੰਦੇ ਨੇ ਭਾਜੀ।
ਤੁਹਾਡੇ 'ਤੇ ਐਲੀਗੇਸ਼ਨ ਲੱਗੀ ਹੈ ਵੀ ਤੁਸੀਂ ਸ਼ਰਾਬ ਵੀ ਪੀਤੀ ਹੋਈ ਸੀ, ਸ਼ਰਾਬ ਵੀ ਅਕਸਰ ਪੀਂਦੇ ਆ ਤੁਸੀਂ ਤੇ।
ਦੇਖੋ ਜੀ, ਮੈਂ ਕਹਿੰਦਾ ਠੇਕੇ ਦੇ ਕੰਮ, ਮੈਂ ਹੈਗਾ ਕਰਿੰਦਾ ਠੇਕੇ ਦਾ, ਠੀਕ ਹੈ ਜੀ। ਰਾਤ ਨੂੰ ਮੈਂ 12 ਵਜੇ ਉੱਥੋਂ ਚੱਲਿਆ, 12 ਵਜੇ ਮੈਂ ਡਰਿੰਕ ਕੀਤੀ ਰਾਤ ਨੂੰ, ਕੋਈ ਨੋ ਡਾਊਟ ਭਾਜੀ ਪੀਂਦੇ ਹਾਂ, ਦੁਕਾਨ 'ਤੇ ਕੰਮ ਕਰਦਾ, ਪੀਣੀ ਪੈਂਦੀ, ਸਾਡੀ ਡਿਊਟੀ ਨਾਲ ਲੰਬਾ ਆ। 12 ਵਜੇ ਤੋਂ ਤੁਸੀਂ ਲਾਓਗੇ ਸਵੇਰੇ 8:30 ਵਜੇ ਤੱਕ ਸਮੈਲ ਤਾਂ ਆਉਂਦੀ ਆਉਂਦੀ ਹੈ। ਹੁਣ ਜੇ ਹੁਣ ਤੁਸੀਂ ਕੋਲ ਆ ਕੇ ਬੋਲੋਗੇ ਅਸੀਂ ਪੱਪੀਆਂ ਲੈਣੀਆਂ ਇਸ ਬੰਦੇ ਨੇ, ਸਮੈਲ ਤਾਂ ਆਉਣੀ ਹੈ, ਆਉਣੀ ਕਿ ਨਹੀਂ ਆਉਣੀ? ਇਹ ਚੀਜ਼ ਹੈ ਭਾਜੀ, ਦੂਰ ਜਿੰਨੀ ਦੂਰ ਖੜੇ ਆਪਾਂ ਕੋਈ ਸਮੈਲ ਤੁਹਾਨੂੰ ਹੁਣ ਨਹੀਂ ਲੱਗਦਾ ਕਿ ਇਸ ਵਾਰ ਸ਼ਰਾਬ ਪੀਤੀ ਹੋਈ ਹੈ।
ਸੋ ਤੁਸੀਂ ਹੁਣ ਕੀ ਮੰਗ ਕਰ ਰਹੇ ਪ੍ਰਸ਼ਾਸਨ ਦੇ?
ਮੰਗ ਅਸੀਂ ਇਹ ਕਰਦੇ ਹਾਂ ਜੀ, ਦੇਖੋ ਜੀ, ਜੋ ਕੋਰਟ ਨੇ ਸਟੇ ਆਰਡਰ ਲਾਇਆ ਉਹ ਕੰਮ ਰੁਕਣਾ ਚਾਹੀਦਾ, ਔਰ ਜਿਹੜੀ ਮਲਕੀਤੀ ਹੈ ਸਾਡੀ ਮਲਕੀਤੀ ਵਿੱਚ ਇੰਟਰਫੇਅਰ ਕੋਈ ਨਹੀਂ ਹੋਣਾ ਚਾਹੀਦਾ। ਅਗਰ ਸਰਪੰਚ ਨੂੰ ਲੱਗਦਾ ਕਿ ਕੋਈ ਜ਼ਮੀਨ ਲੈਣੀ ਹੈ ਜਾਂ ਕੋਈ ਦਾਨ ਕਰਨੀ ਹੈ ਜਾਂ ਕਿਸੇ ਨੂੰ ਦੇਣੀ ਹੈ ਜਾਂ ਪਿੰਡ ਨੂੰ ਵੀ ਲੱਗਦਾ ਵੀ ਇਹ ਜ਼ਮੀਨ ਦਾਨ ਕਰਨ ਵਾਲੀ ਹੈ, ਤਾਂ ਸਾਡੀਆਂ ਧਿਰਾਂ ਦੂਜੀ ਧਿਰ ਨੂੰ ਵੇਟ ਕਰ ਲੈਣ, 10-15 ਦਿਨ 20 ਦਿਨ ਵੇਟ ਕਰ ਲੈਣ, ਅਸੀਂ ਦੂਜੀ ਧਿਰ ਨਾਲ ਸਹਿਮਤੀ ਕਰਕੇ।
ਡਾਕਟਰ ਸਾਹਿਬ, ਇੱਕ ਪਿੰਡ ਮੰਗੂ ਮਹਿਰੇ ਦਾ ਜਿਹੜਾ ਲੜਾਈ ਝਗੜੇ ਦਾ ਮਾਮਲਾ ਆਇਆ, ਉਹਦੇ ਬਾਰੇ ਜਾਣਕਾਰੀ ਦਈਏ ਸਰ।
ਅੱਜ ਪਿੰਡ ਮੰਗੂ ਮੈਰੋ ਤੋਂ ਪਹਿਲਾਂ ਦੋ ਪੇਸ਼ੈਂਟ ਸੁਰੇਸ਼ ਕੁਮਾਰ ਤੇ ਸੁਸ਼ੀਲ ਕੁਮਾਰ, ਦੋ ਪੇਸ਼ੈਂਟ ਆਏ। ਉਹਨਾਂ ਦਾ ਮੈਡੀਕਲ ਵਿਦ ਅਲੈਜਡ ਹਿਸਟਰੀ ਦੱਸ ਰਹੇ ਕਿ ਸਾਡੇ ਸਰੀਰ 'ਤੇ ਸੱਟਾਂ ਮਾਰੀਆਂ, ਝਗੜਾ ਹੋਇਆ। ਉਹਨਾਂ ਦੀ ਸੱਟਾਂ ਨੋਟ ਕੀਤੀਆਂ। ਨੋਟ ਕਰਨ ਤੋਂ ਉਹਨਾਂ ਦੇ ਸੱਟਾਂ ਨੋਟ ਕਰਨ ਤੋਂ ਉਪਰੰਤ ਫਿਰ ਚਾਰ ਪੇਸ਼ੈਂਟ ਹੋਰ ਆ ਗਏ ਮੰਗੂ ਮੈਰੇ ਦੇ ਦੂਸਰੀ ਆਪੋਜੀਟ ਸਾਈਡ 'ਤੇ, ਜਿਨ੍ਹਾਂ ਵਿੱਚੋਂ ਉਹਨੇ ਇੱਕ ਸਰਪੰਚ ਗੁਰਦੀਪ ਸਿੰਘ ਜੀ ਸੀਗੇ। ਉਹਨਾਂ ਦੇ ਵੀ ਮਲਟੀਪਲ ਸੱਟਾਂ, ਸਾਰੇ ਸਰੀਰ ਦੇ ਉੱਤੇ ਰਗੜਾਂ ਦੇ ਨਿਸ਼ਾਨ, ਕਿਤੇ ਨੀਲ ਗੂ ਦੇ ਨਿਸ਼ਾਨ, ਕਾਫੀ ਸੱਟਾਂ ਲੱਗੀਆਂ ਹੈਗੀਆਂ ਅਤੇ ਉਹਨਾਂ ਦੇ ਵੀ ਪਰਚਾ ਕੱਟ ਕੇ ਉਹਨਾਂ ਨੂੰ ਦਾਖਲ ਕੀਤਾ ਗਿਆ। ਬਾਕੀ ਜਿਹੜੇ ਤਿੰਨ ਮਰੀਜ਼ ਹੈ, ਉਹਨਾਂ ਦਾ ਵੀ MLR ਕੱਟ ਕੇ ਅਸੀਂ ਪੁਲਿਸ ਨੂੰ ਭੇਜ ਦਿਆਂਗੇ। ਬਾਕੀ ਜੋ ਬਣਦੀ ਕਾਰਵਾਈ ਹੈ, ਅਸੀਂ ਅੰਡਰ ਐਕਸਰੇ ਰੱਖਾਂਗੇ, ਆਬਜ਼ਰਵੇਸ਼ਨ ਰੱਖਾਂਗੇ, ਜਿੱਦਾਂ ਵੀ ਜਿਸ ਤਰ੍ਹਾਂ ਦੀ ਆ ਰਿਪੋਰਟ ਅਸੀਂ ਫਾਈਨਲ ਬਣਾ ਕੇ ਭੇਜ ਦਿਆਂਗੇ।
ਸਰ, ਇਹਨਾਂ 'ਚ ਕਿੰਨੀਆਂ ਲੇਡੀਜ਼ ਸੀਗੀਆਂ, ਕਿੰਨੇ ਜੈਂਟਸ ਸੀਗੇ?
ਇਹਨਾਂ ਚੋਂ ਲੇਡੀਜ਼ ਇੱਕ ਰਾਜਕੁਮਾਰੀ ਲੇਡੀ ਹੈ ਤੇ ਮਨਜੀਤ ਕੌਰ ਲੇਡੀ ਹੈ ਤੇ ਦੋ ਜੈਂਟਸ ਆ, ਗੁਰਦੀਪ ਸਿੰਘ ਸਰਪੰਚ ਜਿਹੜੇ ਆ ਤੇ ਹਰਦੀਪ ਸਿੰਘ, ਦੋ ਜੈਂਟਸ ਆ ਤੇ ਦੂਜੀ ਪਾਰਟੀ ਦੇ ਵਿੱਚੋਂ ਦੋਨੇ ਆ, ਉਹ ਦੋਨੇ ਜੈਂਟਸ ਆ।
ਜੀ ਸਰ। ਜੀ ਸਰ।